ਚੱਲ ਵੀਰੇ ਛੇਤੀ, ਪਹਿਲੀ ਲੇਟ ਹੋ ਰਹੀ ਆ ਮੈਂ।
ਲਵਪ੍ਰੀਤ ਨਹੀਂ ਆਈ?
ਲਾਪੇ ਨਹੀਂ ਆਂਦੀ।
ਲੈ ਦੱਸ, ਚਾਰ ਦਿਨ ਪਹਿਲਾਂ ਨਹੀਂ ਗਈ ਹੈਗੀ ਤੇ ਕੱਲ ਦੀ ਕੱਲ ਬੱਸ ਸਟੈਂਡ ਤੋਂ ਮੁੜ ਆਈ ਬਹਿ ਕੇ ਉਹ, ਅੱਜ ਫੇਰ ਨਹੀਂ ਜਾਂਦੀ ਹੈਗੀ।
ਉਹਦਾ ਮੂਡ ਨਹੀਂ ਸਹੀ ਹੈਗਾ, ਜੇ ਨਹੀਂ ਜਾਂਦੀ ਨਾ ਜਾਣ ਦੋ। ਉਹ ਵੀ ਨਾ ਤਾਂ ਬਾਗੀ ਸੀਗੀ ਉਸ ਦਿਨ, ਤੁਹਾਨੂੰ ਪਤਾ ਹੈ ਉਹਨੇ ਬਾਵੇ ਨਾਲ ਗੱਲ ਕਰਨੀ ਸੀ, ਫਿਰ ਵੀ ਕਿਹੜਾ ਗੱਲ ਪੂਰੀ ਹੋ ਗਈ, ਅੱਧ ਵਿਚਾਲੇ ਰਹਿ ਗਈ।
ਗੱਲ ਤਾਂ ਫਿਰ ਉੱਥੇ ਲਟਕ ਰਹੀ ਹੈ ਨਾ, ਉਹੀ ਤਾਂ ਗੱਲ ਆ ਕਿ ਨਾ ਗੱਲ ਉਧਰ ਹੀ ਨਾ ਉਧਰ ਦੀ, ਵਿਚਾਲੇ ਫੇਰ ਲਟਕ ਰਹੀ ਹੈ ਗੱਲ ਤਾਂ।
ਹੋਰ ਕੀ ਕਰੇ ਵਿਚਾਰੀ ਉਹ ਵੀ।
ਕਸੂਰ ਤਾਂ ਕਿਸੇ ਹੋਰ ਦਾ ਹੈਗਾ, ਸਜ਼ਾ ਵਿਚਾਰੀ ਇਹ ਲਵਪ੍ਰੀਤ ਭੁਗਤ ਰਹੀ ਹੈਗੀ। ਪ੍ਰੀਤ, ਤੈਨੂੰ ਕਿਸੇ ਗੱਲ ਦਾ ਪਤਾ ਨਹੀਂ ਹੈਗਾ, ਬਸ ਪੜਦਾ ਵੀ ਚੰਗਾ ਹੈਗਾ।
ਕੀ ਹੋ ਗਿਆ ਵੀਰੇ, ਇਹ ਜੀ ਕਿਹੜੀ ਗੱਲ ਆ ਜਿਹੜੀ ਮੈਨੂੰ ਪਤਾ ਨਹੀਂ?
ਕੋਈ ਗੱਲ ਨਹੀਂ ਹੈਗੀ, ਚੱਲ ਛੱਡ ਗਿਆ ਮੈਂ ਤੈਨੂੰ, ਆ ਜਾ।
ਵੀਰੇ ਇਹ ਨਾ ਕਰ, ਪਹਿਲਾਂ ਮੈਨੂੰ ਗੱਲ ਦੱਸ, ਮੈਨੂੰ ਨਹੀਂ ਪਤਾ।
ਉਹ ਪ੍ਰੀਤ, ਕੁਛ ਕੋਈ ਗੱਲ ਨਹੀਂ ਹੈਗੀ, ਬਸ ਤੂੰ ਦਿਮਾਗ ਨਾ ਖਰਾਬ ਕਰ।
ਹੁਣ ਤੂੰ ਐ ਕਰੇਗਾ, ਹੁਣ ਤੂੰ ਮੈਨੂੰ ਗੱਲ ਨਹੀਂ ਦੱਸਦਾ ਹੈਗਾ? ਦੱਸ ਮੈਨੂੰ, ਮੈਂ ਕਿਸੇ ਨੂੰ ਨਹੀਂ ਦੱਸਦੀ, ਦੱਸ ਕੀ ਗੱਲ ਆ?
ਓਏ ਕੋਈ ਗੱਲ ਨਹੀਂ ਹੈਗੀ, ਮੈਂ ਤਾਂ ਇਹੀ ਕਹਿੰਦਾ ਸੀਗਾ ਵੀ ਵਿਚਾਰੀ ਜੇ ਹੁਣ ਹੁਣ ਤਾਂ ਕੀ ਦੱਸਾਂ, ਤੂੰ ਸਾਰੇ ਗਾਹ ਪਾ ਦੇਂਗੀ।
ਗਾਹ ਪਾ ਦੇਂਗੀ? ਲੈ ਮੇਰਾ ਦਿਮਾਗ ਖਰਾਬ ਹੈ, ਮੈਂ ਗਾਹ ਪਾਉਂਗੀ? ਇਹੀ ਜੀ ਕਿਹੜੀ ਗੱਲ ਜਿਹੜੀ ਤੁਸੀਂ ਮੇਰੇ ਤੋਂ ਲੁਕੋਈ ਜਾਂਦੇ ਹੋ ਨਾਲੇ?
ਪ੍ਰੀਤ, ਡੈਡੀ ਨੂੰ ਪਤਾ ਹੈਗਾ ਜਾਂ ਮੈਨੂੰ ਪਤਾ, ਪਰ ਮੇਰੀ ਮਾਂ ਨੇ ਨਾ ਜਾ ਕੇ ਉੱਥੇ ਲਵਪ੍ਰੀਤ ਦੇ ਸਹੁਰੇ ਬਾਵੇ ਦੀ ਮੰਮੀ ਨੂੰ ਬਹੁਤ ਕੁਝ ਕਿਹਾ ਕਿਹਾ ਹੈਗਾ, ਇੰਨਾ ਕੁਝ ਕਿਹਾ ਹੈਗਾ, ਪਰ ਪ੍ਰੀਤ ਨੂੰ ਸਹੁੰ ਲੱਗੇ ਜੇ ਦੱਸਿਆ ਕਿਸੇ ਨੂੰ।
ਮਾਸੀ ਇੰਨੀ ਬੇਕਾਰ ਨਿਕਲੂਗੀ ਨਾ, ਮੈਂ ਤਾਂ ਸੋਚਿਆ ਵੀ ਨਹੀਂ ਸੀ। ਕਿੰਨੀ ਕੁੱਤੀ ਜਨਾਨੀ ਨਿਕਲੀ ਹੈ ਨਾ, ਉਹਨੂੰ ਸ਼ਰਮ ਨਹੀਂ ਆਉਂਦੀ? ਅਸੀਂ ਵੀ ਤਾਂ ਉਹਦੀ ਧੀਆਂ ਵਰਗੀਆਂ।
ਉਹ ਪ੍ਰੀਤ, ਹੌਲੀ ਬੋਲ, ਤੂੰ ਕਿਉਂ ਗਾਹ ਪਾਇਆਗਾ? ਮਸਾਂ ਆਪਾਂ ਇਕੱਠੇ ਹੋਵਾਂਗੇ, ਫੇਰ ਅੱਡ ਅੱਡ ਹੋ ਜਾਂਗੇ।
ਕਿਉਂ ਹੌਲੀ ਬੋਲਾਂ ਵੀਰੇ ਮੈਂ? ਮੈਂ ਨਹੀਂ ਬੋਲਦੀ। ਨਾਲੇ ਮੈਂ ਤਾਂ ਸਾਰਿਆਂ ਨੂੰ ਦੱਸਦੀ ਹਾਂ ਜਾ ਕੇ, ਮੰਮੀ ਨੂੰ ਵੀ ਦੱਸਦੀ ਹਾਂ ਵੀ ਮਾਸੀ ਇੰਨੀ ਬੇਕਾਰ ਹੈਗੀ।
ਉਹ ਕੀ ਦੱਸਾਂ, ਹੁਣ ਸਾਰਿਆਂ ਨੂੰ ਪਤਾ ਲੱਗੇ ਜਾਊਗਾ ਆ ਥੋੜੇ ਕੁ ਦਿਨਾਂ ਨੂੰ, ਆਹ ਦੋ ਦਿਨ ਪਹਿਲਾਂ ਇਹਨਾਂ ਕਲੇਸ਼।
ਤੂੰ ਕਿਉਂ ਨਹੀਂ ਦੱਸਦਾ ਜਾ ਕੇ? ਤੂੰ ਦੱਸ ਸਾਰਿਆਂ ਨੂੰ।
ਉਹ ਮੈਂ ਦੱਸਿਆ ਸੀਗਾ, ਮੈਂ ਹੁਣ ਮਾਂ ਕਰਕੇ ਨਹੀਂ ਦੱਸਦਾ, ਕੀ ਦੱਸਾਂ? ਉਹ ਸਪਰੇਅ ਚੱਕ ਲਾਂਦੀ ਉਹਦੀ, ਮੈਂ ਕਹਿੰਦਾ ਮਰਦੀ ਆਂਗੀ, ਹੋਰ ਉਹਦੇ ਕੋਈ ਕੰਮ ਨਹੀਂ ਹੈਗਾ। ਆਹ ਗੱਲ ਕਰਕੇ ਚੁੱਪ ਆ ਭੈਣ ਬਣ ਕੇ ਮੈਂ, ਤੂੰ ਵੀ ਨਾ ਗਾਹ ਪਾਈ, ਤੈਨੂੰ ਸਹੁੰ ਲੱਗੇ।
ਮੇਰਾ ਤਾਂ ਮੂੰਹ ਬੰਦ ਕਰ ਲੇਗਾ ਵੀਰੇ, ਕੋਈ ਗੱਲ ਨਹੀਂ, ਕਦੋਂ ਨਾ ਕਦੋਂ ਤਾਂ ਮਾਸੀ ਦੀ ਅਸਲੀਅਤ ਸਾਹਮਣੇ ਆਊਗੀ ਇਹ ਨਾ।
ਇਸੇ ਗੱਲ ਕਰਕੇ ਤਾਂ ਅਸੀਂ ਚੁੱਪ ਬੈਠੇ ਆ। ਕੋਈ ਗੱਲ ਨਹੀਂ, ਪਤਾ ਲੱਗੇ ਬਿਨਾਂ ਕੋਈ ਗੱਲ ਰਹੀ ਆ? ਪਤਾ ਤਾਂ ਲੱਗ ਜੂਗਾ, ਕੋਈ ਚੱਕਰ ਨਹੀਂ ਆ, ਦੋ ਜਾਂ ਦਸ ਦਿਨਾਂ ਨੂੰ, ਪੰਦਰਾਂ ਦਿਨਾਂ ਨੂੰ ਕਦੇ ਲੱਗੂਗੇ, ਪਰ ਜਿਹੜਾ ਮੇਰੀ ਮਾਂ ਨੇ ਜਾ ਕੇ ਪੰਗਾ ਪਾਏਗਾ, ਉਹ ਆਪਾਂ ਸਾਰੇ ਭੁਗਤ ਰਿਆਂਗੇ ਹੁਣ।
ਭੁਗਤ ਤਾਂ ਰਹੇ ਆ ਬਾਈ। ਮੇਰੀ ਗੱਲ ਸੁਣ, ਤੂੰ ਜਾ ਕੇ ਸਾਰਿਆਂ ਨੂੰ ਦੱਸ ਦੇ ਨਾ, ਇਹ ਤੋਂ ਪਹਿਲਾਂ ਕਿ ਤਾਈ ਕੋਈ ਹੋਰ ਹਰਕਤ ਕਰੇ।
ਉਹ ਹੁਣ ਕਿਤੇ ਕਿਤੇ ਲਕੋਮਾ, ਸਾਰਿਆਂ ਨੂੰ ਪਤਾ ਹੈਗਾ, ਬਸ ਇੱਕ ਤੇਰੀ ਮੰਮੀ ਨੂੰ ਨਹੀਂ ਪਤਾ ਹੈਗਾ, ਇੱਕ ਤੈਨੂੰ ਤੇ ਇੱਕ ਲਵਪ੍ਰੀਤ ਨੂੰ। ਹੁਣ ਤੈਨੂੰ ਮੈਂ ਦੱਸਤਾ।
ਇਹਦਾ ਮਤਲਬ ਲਾਪੇ ਤੇ ਮਾਸੀ ਨੂੰ ਤਾਂ ਹੀ ਤਾਈ ਕਹਿੰਦੀ ਆ, ਉਹਨੂੰ ਡਾਊਟ ਹੋਊਗਾ ਉਹਦੇ ਤੇ।
ਭੈਣ ਬਣ ਕੇ। ਕੋਈ ਨਾ ਕੋਈ ਸ਼ੱਕ ਦਾ ਹੋਣਾਗਾ, ਤਾਂ ਹੀ ਕਹਿਣ ਲੱਗੀ ਆ ਉਹਨੂੰ। ਉਹਦੇ ਬਾਬੇ ਨੇ ਕਹਿਤਾ ਹੋਣਾ ਵੀ ਸਾਨੂੰ ਕਿੱਥੋਂ ਪਤਾ ਲੱਗਿਆ ਹੈਗਾ।
ਬਸ ਫਿਰ ਮਾਸੀ ਨੇ ਕਰਤੀ ਨਾ ਉਹੀ ਤਾਈ ਵਾਲੀ।
ਕਦੇ ਇਹੀ ਜਿਹੀ ਨਿਕਲੂਗੀ, ਕਦੇ ਸੋਚਿਆ ਵੀ ਨਹੀਂ ਸੀ।
ਉਹ ਚੱਲ ਭੈਣੇ ਗੱਲ ਸੁਣ, ਉਹ ਜਿਵੇਂ ਮਰਜ਼ੀ ਆ, ਦੇਖ ਤਾਇਆ ਨਹੀਂ ਫਰਕ ਰੱਖਦਾ ਹੈਗਾ, ਅਸੀਂ ਫਰਕ ਰੱਖਿਆ ਕਦੇ ਦੋ ਭਾਈਆਂ ਨੇ?
ਤੁਸੀਂ ਤਾਂ ਨਹੀਂ ਫਰਕ ਰੱਖਦੇ ਹੈਗੇ ਵੀਰੇ, ਪਰ ਉਹ ਸਾਡੀ ਸਕੀ ਮਾਸੀ ਆ, ਮੇਰੀ ਮਾਂ ਦੀ ਸਕੀ ਭੈਣ ਆ। ਕਦੇ ਭੈਣ ਵੀ ਦੂਜੀ ਭੈਣ ਨਾਲ ਐਵੇਂ ਕਰਦੀ ਹੁੰਦੀ ਆ?
ਉਹ ਪਤਾ ਨਹੀਂ ਭੈਣੇ, ਮਾਂ ਨੂੰ ਤਾਂ ਜੇ ਕੋਈ ਗੱਲ ਕਹਿਣਾ ਚੱਜਦੀ ਤਾਂ ਹੁਣ ਕਈ ਵਾਰੀ ਸਪਰੇਅ ਚੱਕ ਲਈ, ਤੈਨੂੰ ਪਤਾ ਹੈ ਉਹਦੇ ਹੈ ਨਹੀਂ ਸੀਗੀ, ਮੈਂ ਮਰਦੀ ਆ, ਇਹ ਤੋਂ ਹੋਰ ਕੀ ਹੱਲ ਨਹੀਂ ਹੈਗਾ, ਬਸ ਜੇ ਮਾੜਾ ਜਿਹਾ ਝਿੜਕਦੀ ਤਾਂ ਮੈਂ ਮਰਦੀ ਆ ਮੈਂ।
ਚੱਲ ਕੋਈ ਨਾ, ਆਪਾਂ ਤਾਂ ਵਾਹਿਗੁਰੂ ਤੇ ਛੱਡਿਆ, ਕਦੋਂ ਨਾ ਕਦੋਂ ਤਾਂ ਉਹਦੀ ਅਸਲੀਅਤ ਆਊਗੀ ਸਾਹਮਣੇ, ਫਿਰ ਵੇਖੀ ਫਿਰ ਕਿੱਥੇ ਲੁਕੂਗੀ ਉਹ।
ਉਹੀ ਤਾਂ ਗੱਲ ਹੈਗੀ, ਰੱਬ ਤੋਂ ਨਹੀਂ ਕੋਈ ਲੁਕੋ ਸਕਦਾ ਕੋਈ। ਚੱਲ ਮੈਂ ਕਾਲਜ ਮੈਂ ਛੱਡ ਕੇ ਆਵਾਂ।
ਚੱਲ ਚੱਲੀਏ, ਮੂਡ ਹੀ ਖਰਾਬ ਕਰਤਾ ਸਵੇਰੇ ਸਵੇਰੇ।
ਚੱਲ ਕੋਈ ਗੱਲ ਨਹੀਂ।
ਬੂਟੇ ਜੇ ਖਾਸੇ ਮੱਚ ਗਏ ਬਾਈ ਮਿਰਚਾਂ ਜਾਂਦੇ ਹਨਾ।
ਹੋਰ
ਹੁਣ ਤਾਂ ਲਾ ਕੇ ਵੀ ਕੀ ਕਰਾਂਗੇ, ਚੱਲ ਉਹੀ ਬੂਟਾ ਫੈਲਰ ਵੱਧ ਜਾਊਗਾ।
ਚੱਲ ਦੇਖ ਲੈ ਜਿਵੇਂ ਤੈਨੂੰ ਲੋਟ ਲੱਗਦਾ, ਸਪਰੇਅ ਮਾਰਦੇ ਹੁਣ ਇਹਨਾਂ ਤੇ।
ਹਾਂ ਬਸ ਸਪਰੇਅ ਤਾਂ ਕਰਤੀ ਸੀ ਬਾਈ, ਹੁਣ ਦੁਬਾਰੇ ਫੇਰ ਕਰਾਂਗੇ। ਹਾਂ ਪਾਣੀ ਲਾ ਕੇ ਨਾ ਕਰ ਦਿਆਂਗੇ ਸਪਰੇਅ ਜੀ।
ਕੀ ਕਰੀਏ ਯਾਰ, ਮਨ ਦੁਖੀ ਹੋ ਰਿਹਾ, ਕਿਸੇ ਨੂੰ ਜੀ ਨਹੀਂ ਕਰਦਾ।
ਕੀ ਹੋ ਗਿਆ ਹੁਣ, ਕਾਹਦੇ ਵਾਸਤੇ ਮਨ ਦੁਖੀ ਹੋ ਗਿਆ ਬਾਈ?
ਉਹ ਤੇਰੇ ਸਾਹਮਣੇ ਘਰੇ ਕੀ ਕੁਛ ਤਾਂ ਹੋ ਕੇ ਹਟਿਆ, ਨਾ ਤਾਂ ਮੈਂ ਕੁਛ ਬੋਲਣ ਜੋਗਾ ਨਾ ਛੱਡਣ ਜੋਗਾ। ਹੁਣ ਪਵਾੜੇ ਤਾਂ ਕਿਸੇ ਦੇ ਪਾਏ ਹੋਏ ਨੇ ਕਾਲੇ ਦੀ ਮਾਂ ਦੇ।
ਉਹ ਤਾਂ ਹੁਣ ਮੈਨੂੰ ਵੀ ਪਤਾਗਾ ਵੀ ਪਾਏ ਹੋਏ ਨੇ, ਤਾਂ ਕੀ ਆ ਹੁਣ ਫਿਰ ਆਪਣੇ ਘਰ ਦੇ ਵਿੱਚ ਬਾਹਲਾ ਫਰਕ ਪੈ ਜਾਊਗਾ। ਆਪਾਂ ਕੀ ਕਰਨਾਗਾ, ਆਪਾਂ ਕੁੜੀ ਦਾ ਵਿਆਹ ਕਰ ਦਿੰਦੇ ਆ, ਉਦੋਂ ਬਾਅਦ ਤੂੰ ਕੌਣ ਮੈਂ ਕੌਣ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਪਰਦੇ 'ਚ ਰੱਖੀ ਹੁਣ ਨਾ ਕਿਤੇ ਭੜਕ ਜੀ ਘਰੇ ਜਾ ਕੇ।
ਮੈਂ ਤਾਂ ਜੇ ਭੜਕਣਾ ਹੁੰਦਾ ਉਦੋਂ ਭੜਕ ਜਾਂਦਾ। ਮੈਂ ਤਾਂ ਲਵਪ੍ਰੀਤ ਦੇ ਮੂੰਹ ਨੂੰ ਚੁੱਪ ਕਰ ਗਿਆ, ਮੈਂ ਕਿਹਾ ਜਵਾਖੜੀ ਕੀ ਸੋਚੂਗੀ।
ਓਏ ਉਹੀ ਤਾਂ ਮੈਂ ਕਹਿੰਦਾ, ਮੈਂ ਕੁੜੀਆਂ ਨੂੰ ਨਾ ਪਤਾ ਲੱਗ ਜੇ। ਚੱਲ ਇਹ ਤਾਂ ਜਿਹੇ ਜਿਹੀ ਕਰਤੂਤ ਇਹਨੇ ਕਰਨੀ ਸੀ ਤਾਂ ਕਰਤੀ ਹੈ।
ਪਤਾ ਤਾਂ ਲੱਗ ਗਿਆ ਚਾਚੇ ਹੁਣ।
ਪਤਾ ਆਪਾਂ ਨੂੰ ਤਾਂ ਪਤਾ ਲੱਗਿਆ ਵੀ ਆ ਪੁੱਤ, ਮੈਂ ਤਾਂ ਹੀ ਕਹਿਣਾ ਵੀ ਜਵਾਕੜੀਆਂ ਨੂੰ ਨਾ ਪਤਾ ਲੱਗ ਜੇ।
ਕੱਲ੍ਹ ਨੂੰ ਪ੍ਰੀਤ ਨੂੰ ਵੀ ਦੱਸ ਦੱਸਤਾ ਮੈਂ ਹੁਣ ਤਾਂ।
ਤੂੰ ਦੱਸਤਾ
ਹਾਂ ਮੈਂ ਦੱਸਤਾ।
ਉਹ ਤੇਰਾ ਦਿਮਾਗ ਟਿਕਾਣੇ ਤੇ ਹੈਗਾ? ਉਹ ਦੱਸਣਾ ਹੁੰਦਾ ਮੈਂ ਨਾ ਦੱਸਦਾ ਉਹਨਾਂ ਨੂੰ।
ਫਿਰ ਤਾਂ ਉਹਦੀ ਨਾ ਮਾਰਦਾ ਇਹ ਧੌਣ ਚ ਤੇਰੀ ਮਾਂ ਦੇ। ਉਹ ਤਾਂ ਪਰਦਾ ਰੱਖਿਆ ਸੀ ਵੀ ਕੁੜੀਆਂ 'ਚ ਫਰਕ ਨਾ ਪੈ ਜੇ, ਤੁਹਾਡੇ ਭੈਣ ਭਰਾਵਾਂ 'ਚ ਫਰਕ ਨਾ ਪੈ ਜੇ।
ਚਾਚਾ ਇਹ ਦੱਸ ਬਾਪੂ ਤੂੰ ਵੀ ਸਿਆਣਾ, ਹੁਣ ਆਪਾਂ ਕਿੰਨਾ ਚਿਰ ਲੁਕੋ ਰੱਖਾਂਗੇ?
ਕਰ ਲੈ ਤੈਨੂੰ ਪਤਾ। ਉਹ ਫਿਰ ਕੋਈ ਕੋਈ ਗੱਲ ਬਣਾ ਕੇ ਦੱਸ ਦੇ, ਕੋਈ ਕਿਸੇ ਤਰ੍ਹਾਂ ਚੱਲ ਟਕਿਆਈ ਨਾਲ ਦੱਸ ਦੇ।
ਪਤਾ ਮੈਂ ਕਾਲਜ ਛੱਡਣ ਗਿਆ ਸੀਗਾ, ਲਵਪ੍ਰੀਤ ਅੱਜ ਫੇਰ ਨਹੀਂ ਗਈ ਹੈਗੀ ਕਾਲਜ।
ਹਾਂ ਗਈ ਨਹੀਂ?
ਗਈ ਨਹੀਂ ਹੈਗੀ।
ਹਾਂ
ਉਹ ਪ੍ਰੀਤ ਕਹਿੰਦੀ ਮੈਂ ਕਾਲਜ ਛੱਡਿਆ, ਮੈਂ ਕਿਹਾ ਚੱਲ ਬਈ ਛੱਡਿਆ ਆਉਣਾ ਮੈਂ। ਮੈਂ ਕਿਹਾ ਲਵਪ੍ਰੀਤ ਕਹਿੰਦੀ ਉਹ ਤਾਂ ਜਾਂਦੀ ਨਹੀਂ ਹੈਗੀ, ਪਤਾ ਨਹੀਂ ਕਾਹਤੋਂ।
ਹਾਂ
ਹੁਣ ਰੋਜ਼ ਦੀ ਪੜ੍ਹਾਈ ਖਰਾਬ ਹੋਣ ਲੱਗ ਰਹੀ ਹੈ ਉਹਦੀ। ਉਹ ਫਿਰ ਉੱਥੇ ਮੈਨੂੰ ਦੱਸਿਆ ਗਿਆ, ਮੈਂ ਤਾਂ ਮੂੰਹ ਚੋਂ ਨਿਕਲ ਗਿਆ।
ਯਾਰ ਕਾਲੇ ਯਾਰ ਜਨਾਨੀਆਂ ਵੀ ਜ਼ਬਾਨ ਬੱਸ 'ਚ ਰੱਖ ਲੈਂਦੀਆਂ ਹੁੰਦੀਆਂ, ਕੋਈ ਮਾੜਾ ਮੋਟਾ ਪੜਦਾ ਵੀ ਤਾਂ ਹੁੰਦਾ ਹੀ ਆ।
ਕਰਤਾ ਉਹੀ ਕੰਮ।
ਅਸੀਂ ਪਾਗਲ ਸੀ, ਅਸੀਂ ਨਾ ਦੱਸ ਸਕਦੇ ਸੀ।
ਚਾਚਾ ਹੁਣ ਗੱਲ ਸੁਣੋ, ਤਾਂ ਆਪੇ ਸਿਆਣਾ ਹੈਗਾ। ਹੁਣ ਪਹਿਲਾਂ ਬਾਪੂ ਨੂੰ ਦੱਸਿਆ, ਦੇਖ ਮੈਂ ਹੁਣ ਹੌਲੀ ਹੌਲੀ ਜੇ ਪਤਾ ਤਾਂ ਲੱਗੂ ਏ, ਕਿੰਨੇ ਦਿਨ ਆਪਾਂ ਗੱਲ ਲੁਕਾ ਕੇ ਰੱਖ ਲਾਂਗੇ।
ਉਹ ਪਤਾ ਕਿਸੇ
ਉਹ ਗੱਲ ਤਾਂ ਇਹ ਵੀ ਕੁੜੀਆਂ ਤੋਂ ਪਰਦਾ ਰਹਿ ਜਾਂਦਾ। ਹੁਣ ਲਵਪ੍ਰੀਤ ਤੋਂ ਚੱਲ ਦੁਬਾਰੇ ਇਕੱਠੇ ਹੋ ਗਏ, ਅੱਡ ਹੋ ਗਏ ਤੀ, ਲਵਪ੍ਰੀਤ ਦੇ ਪੈਰੋਂ ਇਕੱਠੇ ਹੋਏ ਆਪਾਂ, ਉਹ ਤਾਂ ਆਪਣੀਆਂ ਕਿੰਨਾ ਕਰਦੇ ਨੇ।
ਹੋਰ
ਜਦੋਂ ਹੁਣ ਲਵਪ੍ਰੀਤ ਨੂੰ ਪਤਾ ਲੱਗਿਆ ਵੀ ਮੇਰੀ ਮਾਸੀ ਨੇ ਆਹ ਕੰਮ ਕਰਿਆ, ਮੇਰੇ ਤੇ ਤੂਮਤਾਂ ਲਾਈਆਂ ਨੇ,
ਮੈਂ ਉਹਨੂੰ ਗੱਲ ਬਣਾ ਕੇ ਹੀ ਦੱਸਿਆ ਬਾਪੂ, ਪ੍ਰੀਤ ਨੂੰ ਦੱਸਿਆ, ਮੈਂ ਦੇਖ ਮੈਂ ਮਾਂ ਚ ਖੋਟ ਹੈ, ਮੈਂ ਸਾਡੇ ਚ ਖੋਟ ਹੈ ਕੋਈ? ਮੈਂ ਜਾਂ ਤਾਇਆ ਤੇਰਾ ਫਰਕ ਰੱਖਦਾ, ਕਦੀ ਨਾ ਕਹੀਂ ਬਈ ਤੁਹਾਡੇ ਦਾ ਕੋਈ ਖੋਟ ਨਹੀਂ ਹੈਗਾ। ਹੁਣ ਅਜੇ ਜੇ ਆਪਾਂ ਕੀ ਕਰ ਸਕਦੇ ਆਂਗੇ?
ਤੂੰ ਬਾਹਲਾ ਸਿਆਣਾ ਨਹੀਂ ਬਣ ਗਿਆਗਾ। ਜੋ ਅਸੀਂ ਆਪ ਦੱਸ ਦਿੰਦੇ, ਦੱਸ ਤੇ ਤੂੰ ਜ਼ਬਾਨ ਬੱਸ ਸੀ, ਇੰਨੇ ਚਿਰ ਦਾ ਤੂੰ ਬੱਸ 'ਚ ਰੱਖੀ ਬੈਠਾ ਸੀ, ਹੁਣ ਦੋ ਦਿਨਾਂ ਦੀ ਖੇਡ ਸੀ ਸਾਰੀ।
ਉਹ ਚਾਚੇ ਪੰਦਰਾਂ ਵੀਹ ਦਿਨ ਹੋ ਗਏ ਕਸਮਾਨ ਪੈਂਦੇ ਨੂੰ, ਕਿਹੜਾ ਅੱਜ ਦੀ ਗੱਲ ਹੈਗੀ।
ਉਹ ਤੈਂ ਤਾਂ ਸਾਰੇ ਕਰੇ ਕਰਾਏ ਤੇ ਨਾ ਪਾਣੀ ਫੇਰਤਾ। ਤੈਨੂੰ ਲੋੜ ਕੀ ਤੀ ਐਵੇਂ ਕੁੜੀ ਕੋਲੇ ਗੱਲ ਕਰਨ ਦੀ? ਉਹ ਪ੍ਰੀਤ ਹੁਣ ਜਾ ਕੇ ਲਵਪ੍ਰੀਤ ਨੂੰ ਦੱਸੂਗੀ, ਲਵਪ੍ਰੀਤ ਦੇ ਫੇਰ ਮਨ 'ਚ ਜਾਊਗਾ ਵੀ ਮੇਰੇ ਘਰ ਦੀ ਮੇਰੇ ਦੁਸ਼ਮਣ ਹੋ ਰਹੇ ਨੇ। ਕੋਈ ਮਾੜੀ ਮੋਟੀ ਸ਼ਰਮ ਤਾਂ ਕਰ ਲੈ, ਉਹ ਸਿਆਣਾ ਬਣਾ ਤੂੰ।
ਉਹਦਾ ਦੇਖ ਬਾਪੂ ਪਤਾ ਕੀ ਆ, ਦੱਸੇ ਨਾ ਦੱਸੇ ਪ੍ਰੀਤ ਦਾ, ਪਰ ਮੈਂ ਜ਼ਰੂਰ ਦੱਸੂਗਾ ਹੁਣ।
ਤੂੰ ਦੱਸੀ ਫਿਰ,
ਤੂੰ ਕੁਛ ਨਾ ਦੱਸੀ ਬਾਈ, ਹੁਣ ਤਾਂ ਆਪਾਂ ਨੂੰ ਤਾਂ ਕੰਮ ਆਹੀ ਕਰਨਾ ਪਊਗਾ।
ਕਹਿੰਦਾ ਮੈਂ ਦੱਸੂਗਾ। ਇਹ ਤੂੰ ਉੱਤੋਂ ਦੀ ਹੋਮ ਕੇ ਚੱਲੇਗਾ ਹੁਣ
ਬਾਪੂ ਹੋਰ ਕੀ ਕਰੀਏ ਫਿਰ ਆਪਾਂ, ਇਹ ਦੱਸ ਮੈਨੂੰ ਪਹਿਲਾਂ।
ਉਹ ਖਲਿਆਰੇ ਘਰ ਦੇ ਖਲਿਆਰੇ ਪਾ ਦੇਗਾ ਖਲਿਆਰੇ, ਤੂੰ ਰਹਿਣ ਦੇ, ਵੱਡਾ ਸਿਆਣਾ ਨਾ ਬਣ
ਢੋਲ ਵਜਾ ਦੇ ਕੋਠੇ ਤੇ ਚੜ ਕੇ, ਮੈਂ ਦੱਸੂਗਾ ਨਾਲੇ ਹੋਰ।
ਇਸੇ ਕਰਕੇ ਚਾਚੇ ਚੁੱਪ ਤੇ ਗਏ, ਇਸੇ ਕਰਕੇ ਚੁੱਪ ਤੇ। ਇਹਦਾ ਦੇਖ ਹੋਊਗਾ ਹੁਣ ਇੱਕ ਦਿਨ ਤਾਂ ਪਤਾ ਲੱਗ, ਜੇ ਅੱਜ ਦੱਸਦਾ ਕਿ ਲਵਪ੍ਰੀਤ ਨੂੰ ਵੀ ਆਪਦੇ ਮੂੰਹੋਂ ਦੱਸਿਆ, ਜੇ ਉਹਨੂੰ ਕਿਸੇ ਦੇ ਪਤਾ ਲੱਗਿਆ ਫੇਰ।
ਮੇਰੀ ਇੱਕ ਗੱਲ ਸੁਣ ਲੈ ਕਾਲੇ, ਉਹ ਕਿਸੇ ਤੋਂ ਨਹੀਂ ਪਤਾ ਲੱਗਦਾ, ਪਰ ਤੂੰ ਨਾ ਭਕਾਈ ਮਾਰੀ, ਤੇਰੀ ਜੁੱਤੀ ਇਹੀ ਜੀ ਫੇਰ ਉਹ ਯਾਦ ਰੱਖੇਗਾ।
ਬਾਈ। ਹੁਣ ਤਾਂ ਬਾਈ ਆਹੀ ਆ,
ਕੁਛ ਮਰਜ਼ੀ ਕਰ ਲਾ ਬਾਪੂ, ਜਾਂ ਕੁੱਟ ਦਾ ਜੋ ਮਰਜ਼ੀ ਕਰ ਲਾ, ਪਰ ਮੈਂ ਤਾਂ ਦੱ- ਦੱਸੂਗਾ ਹੁਣ ਤਾਂ, ਮੇਰੇ ਤੋਂ ਰਹਿ ਨਹੀਂ ਜਾਂਦਾ ਹੈਗਾ।
ਲੈ ਦੇਖ ਲੈ, ਹੁਣ ਇਹ ਮੇਰਾ ਬਾਪ ਬਣੂਗਾ।
ਉਹਦਾ ਬਣਿਆ ਵੀ ਆ, ਬਣੂਗਾ ਕੀ
ਤੂੰ ਹੀ ਆ ਬਾਪੂ, ਮੈਂ ਨਹੀਂ ਹੈਗਾ।
ਫਿਰ?
ਫਿਰ ਤੂੰ ਉੱਤੋਂ ਦੀ ਹੋਰੇ ਦੱਸੂਗਾ, ਕਹਿੰਦਾ ਜੋ ਮਰਜ਼ੀ ਕਰ ਲੈ।
ਸਾਡੀ ਗੱਲ ਮੰਨ ਲਾ ਸ਼ੇਰਾ, ਮੇਰੀ ਗੱਲ ਸੁਣ, ਇਹ ਗੱਲਾਂ ਕੋਈ ਜਵਾਕਾਂ ਦੀਆਂ ਨਹੀਂ ਹੁੰਦੀਆਂ। ਹੁਣ ਤਾਂ ਬਾਈ ਇੰਨਾ ਕੁ ਧਿਆਨ ਰੱਖੀ, ਜਦੋਂ ਪ੍ਰੀਤ ਆਈ ਉਹਨੂੰ ਰਾਜ ਹੀ ਸਮਝਾ ਦੀ, ਤੂੰ ਆਪ ਦੱਸ ਦੇ ਭਾਈ ਜੇ ਦੱਸਣਾਗਾ, ਆਪੇ ਦੱਸ ਦੂ, ਤੇਰਾ ਪਿਓ ਦੱਸ ਦੂਗਾ।
ਬੜਾ ਸਿਆਪਾ ਛੜਿਆ।
ਇਹ
ਮੈਂ ਟਕਿਆਈ ਨਾਲ ਆਪੇ ਗੱਲ ਕਰੂੰਗਾ ਲਵਪ੍ਰੀਤ ਨਾਲ, ਤੈਨੂੰ ਕੋਈ ਭਕਾਈ ਮਾਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ? ਪਵਾੜਾ ਪਊਗਾ ਪ- ਘਰੇ, ਉਹ ਜਵਾਖੜੀ ਸੋਚੂਗੀ ਕੀ?
ਬਾਪੂ ਦਾ ਗੁੱਸਾ, ਉਹਦਾ ਜੋ ਮਰਜ਼ੀ ਸੋਚੇ, ਜੇ ਗੁੱਸਾ ਕਰ ਗਿੱਲਾ ਕਰ, ਮੈਂ ਦੱਸਣ ਲੱਗਿਆ ਠੀਕ ਆ ਜਾ ਕੇ ਘਰੇ।
ਮਰਨਾ ਇਹਨਾਂ ਨੇ ਤਾਂ, ਨਾਲੇ ਆਪਾਂ ਨੂੰ ਮਰਾਉਣਾ।
ਇਹਨੂੰ ਰੋਕ ਲੈ।
ਕੀ ਰੋਕਾਂ ਬਾਈ ਇਹਨੂੰ ਮੈਂ?
ਫੇਰ ਹੀ ਪਤਾ ਲੱਗੂ ਕੀ ਦੱਸੂ।
ਇਹ ਤਾਂ ਹੁਣ ਇਹਦੀ ਕਿਹੜਾ ਜ਼ਬਾਨ ਫੜ ਲਾਂਗੇ ਆਪਾਂ। ਚੱਲ ਦੇਖੀ ਜਾਊ ਜਿਹੜਾ ਕੁਛ ਹੋਊਗਾ। ਹੁਣ ਦੱਸ ਦੇ ਭਾਈ ਜਾਬੜਾ ਦੱਸੇਗਾ, ਤੁਸੀਂ ਕਾਹਨੂੰ ਸਾਰ ਨੂੰ ਦੱਸਣ ਕਰਨੀ ਹੋ?
ਬੜਾ ਤਪਾਇਆ ਲਾਦ ਨੇ। ਉਹ ਇਹ ਤਾਂ ਮੈਨੂੰ ਇਹ ਆਸ ਹੀ ਨਹੀਂ ਤੀ, ਅਜੇ ਉਹ ਵੱਡੇ ਦਾ ਡਰ ਸੀ ਮੈਨੂੰ, ਉਹ ਬਾਹਲਾ ਕਰਦਾ, ਮੈਂ ਕਿਹਾ ਉਹ ਦੱਸੂਗਾ, ਉਹਦਾ ਹਰਖ ਵੀ ਭੈੜਾ ਹੈ। ਉਹ ਤਾਂ ਰਾਤ ਬਾਹਰ ਗਿਆ ਹੋਇਆ।
ਮੈਨੂੰ ਤਾਂ ਹੁਣ ਐ ਸਮਝ ਲੱਗਦੀ ਵੀ ਦਿਮਾਗ ਹੋਇਆ ਕੀ ਆ।
ਬੜਾ ਪੰਗਾ ਛੜਿਆ।
ਹੁਣ ਤਾਂ ਕਲੇਸ਼ ਪਊਗਾ ਘਰੇ ਬਾਈ, ਘਰੇ ਚੱਲੀਏ ਆਪਾਂ।
ਚੱਲ
ਹੁਣ ਇਹ ਤਾਂ ਜਾ ਕੇ ਭਕਾਈ ਮਾਰੂਗਾ, ਹੁਣ ਉੱਥੇ ਜੁੰਡੋ ਜੁੰਡੀ ਨਾ ਹੋ ਜਾਣ।
ਕਿੱਥੇ ਤਪਾਇਆ ਮਾੜੀ ਲਾਦ ਨੇ।
ਬਾਵੇ, ਕਾਲਜ ਨਹੀਂ ਗਿਆ ਤੂੰ?
ਮੈਂ ਨਹੀਂ ਜਾਣਾ ਮਾਂ ਕਾਲਜ।
ਦੇਖ ਪੁੱਤ, ਜਿੱਦ ਨਹੀਂ ਕਰੀਦੀ ਹੁੰਦੀ, ਇੰਨੀਆਂ ਫੀਸਾਂ ਭਰੀਆਂ ਹੋਈਆਂ ਆ, ਜਾਂ ਕਾਲਜ ਵਗ ਜਾ।
ਕਾਲਜ ਵਗ ਜੂੰਗਾ ਮਾਂ, ਇੱਕ ਸ਼ਰਤ ਤੇ ਜਾਊਂਗਾ ਪਰ ਮੈਂ।
ਕਿਹੜੀ ਸ਼ਰਤ?
ਉਹੀ ਸ਼ਰਤ, ਜਿਹਨੇ ਤੇਰੇ ਕੰਨ ਭਰਨੇ ਨਾ, ਉਹ ਬੰਦੇ ਦਾ ਨਾਮ ਦੱਸ ਮੈਨੂੰ ਕੀ ਆ, ਜਿਹੜਾ ਖਾਮਖਾ ਲਵਪ੍ਰੀਤ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹ ਇਨਸਾਨ ਕੌਣ ਆ, ਦੱਸ ਮੈਨੂੰ।
ਬਾਵੇ, ਹਰ ਗੱਲ ਨਾਲ ਜਿੱਦ ਨਹੀਂ ਕਰੀਦੀ ਹੁੰਦੀ। ਮੈਂ ਤੇਰੇ ਤੋਂ ਉਮਰ 'ਚ ਤੇ ਰਿਸ਼ਤੇ 'ਚ ਵੱਡੀ ਆ। ਮੈਂ ਤੇਰੀ ਮਾਂ, ਤੇਰੇ ਵਾਸਤੇ ਸੋਚੂੰਗੀ, ਚੰਗਾ ਹੀ ਸੋਚੂੰਗੀ, ਮਾੜਾ ਨਹੀਂ ਸੋਚਦੀ। ਤੈਨੂੰ ਮੈਂ ਕਹਿੰਨੀ ਆ ਨਾ ਵੀ ਲਵਪ੍ਰੀਤ ਦਾ ਖਹਿੜਾ ਤੂੰ ਛੱਡ ਦੇ ਤਾਂ ਛੱਡ ਦੇ, ਉਹ ਚੰਗੀ ਕੁੜੀ ਨਹੀਂ। ਮੈਨੂੰ ਜਿੱਥੋਂ ਮਰਜ਼ੀ ਪਤਾ ਲੱਗਾ ਹੋਵੇ।
ਚੰਗੀ ਕੁੜੀ ਨਹੀਂ? ਕਿਉਂ ਨਹੀਂ ਚੰਗੀ ਕੁੜੀ ਮਾਂ ਉਹ? ਮੈਂ ਉਹਨੂੰ ਬਹੁਤ ਕਰੀਬ ਤੋਂ ਜਾਣਦਾ, ਬਹੁਤ ਜ਼ਿਆਦਾ ਚੰਗੀ ਕੁੜੀ ਆ। ਮੈਂ ਤੈਨੂੰ ਮੇਰੀ ਸਹੁੰ ਲੱਗੇ, ਤੈਨੂੰ ਦੱਸਣਾ ਪਊਗਾ। ਦੱਸ ਮਾਂ, ਉਹ ਕੌਣ ਆ ਜਿਹਨੇ ਤੇਰੇ ਕੰਨ ਭਰੇ ਨੇ?
ਲੈ ਸੁਣ ਫਿਰ, ਜੇ ਤੂੰ ਨਾ ਜਾਣਨਾ ਚਾਹੁੰਦਾ ਕਿ ਕੌਣ ਮੈਨੂੰ ਲਵਪ੍ਰੀਤ ਦੇ ਕਰੈਕਟਰ ਬਾਰੇ ਦੱਸ ਕੇ ਗਿਆ, ਕੌਣ ਨਹੀਂ, ਲਵਪ੍ਰੀਤ ਦੀ ਤਾਈ
ਲਵਪ੍ਰੀਤ ਦੀ ਤਾਈ?
ਤੇ ਨਾਲ ਤਾਈ ਦਾ ਮੁੰਡਾ। ਮੁੰਡਾ ਤਾਂ ਬਹੁਤਾ ਕੁਝ ਬੋਲਦਾ ਨਹੀਂ ਸੀ, ਉਹ ਤਾਂ ਪਰਦੇ ਪਾਉਂਦਾ ਰਿਹਾ, ਪਰ ਉਹਦੀ ਤਾਈ ਨੇ ਉਹਦੀ ਤਾਈ ਨੇ ਕੋਈ ਵੀ ਕਸਰ ਨਹੀਂ ਛੱਡੀ। ਬਸ ਇਹੋ ਕਹਿੰਦੀ ਰਹੀ ਵੀ ਸਾਡੀ ਲਵਪ੍ਰੀਤ ਚੰਗੀ ਨਹੀਂ, ਪੰਜਾਹ ਤਾਂ ਮੁੰਡੇ ਮਗਰ ਲਾਈ ਫਿਰਦੀ ਐ, ਤੁਹਾਡੇ ਘਰ ਆ ਕੇ ਵੀ ਨਾ ਤੁਹਾਨੂੰ ਲੁੱਟ ਪੁੱਟ ਕੇ ਲੈ ਜਾਊਗੀ।
ਸਭ ਤੋਂ ਪਹਿਲੀ ਗੱਲ ਤਾਂ ਮਾਂ, ਤੈਂ ਮੈਨੂੰ ਪਹਿਲਾਂ ਹੀ ਦੱਸਣੀ ਸੀ ਸਾਰੀ ਗੱਲ। ਉਹਦਾ ਜਲੂਸ ਮੈਂ ਹਜਾ ਕੱਢਦਾ, ਸਾਰੀ ਜ਼ਿੰਦਗੀ ਯਾਦ ਰੱਖਦੀ। ਓਏ ਉਹਦੀ ਤਾਈ ਤਾਂ ਇੱਕ ਨੰਬਰ ਦੀ ਬੇਕਾਰ ਜਨਾਨੀ ਆ। ਉਹਦੇ ਮਨ 'ਚ ਪਤਾ ਕੀ ਲਾਲਚ ਆ ਮਾਂ, ਵੀ ਜੇ ਇਹਦਾ ਬਾਵੇ ਨਾਲ ਵਿਆਹ ਹੋਊਗਾ ਤਾਂ ਉੱਥੇ ਜ਼ਮੀਨ ਲੈ ਕੇ ਜਾਊਗੀ, ਤੇ ਜੇ ਲਵਪ੍ਰੀਤ ਆਪਦੀ ਜ਼ਮੀਨ ਆਪਦੇ ਨਾਲ ਲੈ ਗਈ ਨਾ, ਵੀ ਮੇਰੇ ਮੁੰਡਿਆਂ ਨੂੰ ਕੁਝ ਨਹੀਂ ਮਿਲਣਾ ਹੈਗਾ ਪਿੱਛੇ। ਤੇ ਜੇ ਉਹ ਵੀ ਮੇਰੀ ਮਰਜ਼ੀ ਨਾਲ ਵਿਆਹ ਕਰਾਊਗੀ ਤਾਂ ਜ਼ਮੀਨ ਇੱਥੇ ਮੇਰੇ ਮੁੰਡਿਆਂ ਨੂੰ ਰਹਿ ਜੂਗੀ। ਉਹਦੇ ਮਨ ਵਿੱਚ ਇਹ ਲਾਲਚ ਆ ਮਾਂ। ਲਵਪ੍ਰੀਤ ਤਾਂ ਬਹੁਤ ਸਾਊ ਕੁੜੀ ਆ ਮਾਂ, ਤੂੰ ਜਾਣ ਦੇ ਮਗਰ ਕਿਵੇਂ ਲੱਗ ਗਈ? ਘੱਟੋ ਘੱਟ ਤੂੰ ਉਹਦੇ ਮੁੰਡੇ ਨਾਲ ਸ਼ੇਅਰ ਤਾਂ ਕਰਨੀ ਸੀ ਗੱਲ, ਮੇਰਾ ਵੀ ਤਾਂ ਪੱਖ ਦੇਖਣਾ ਸੀ ਤੈਂ ਮਾਂ।
ਬਾਵੇ, ਮੈਨੂੰ ਨਹੀਂ ਪਤਾ ਵੀ ਲਵਪ੍ਰੀਤ ਸਹੀ ਹੈ ਕਿ ਗਲਤ, ਪਰ ਮੈਂ ਉਹਦੀ ਤਾਈ ਦੀਆਂ ਗੱਲਾਂ ਵਿੱਚ ਆ ਗਈ। ਮੇਰੇ ਮਨ ਤੇ ਨਾ ਪਤਾ ਨਹੀਂ ਉਹਦੀਆਂ ਗੱਲਾਂ ਨੇ ਇੰਨਾ ਕੁ ਅਸਰ ਕੀਤਾ ਕਿ ਜੇ ਮੈਂ ਅੰਦਰ ਜਾਵਾਂ, ਬਾਹਰ ਜਾਵਾਂ, ਮੇਰੇ ਕੰਨਾਂ 'ਚ ਉਹਦੀਆਂ ਗੱਲਾਂ ਗੂੰਜਦੀਆਂ। ਬਾਕੀ ਪੁੱਤ, ਤੇਰੀ ਗੱਲ ਸਹੀ ਹੈ ਕਿ ਮਾਂ ਪਿਓ ਨੂੰ ਆਪਣੀ ਔਲਾਦ ਤੇ ਨਾ ਥੋੜਾ ਜਿਹਾ ਯਕੀਨ ਕਰਨਾ ਚਾਹੀਦਾ। ਸਦਾ ਹੀ ਸਿਆਣੇ ਨਾ ਸਹੀ ਨਹੀਂ ਹੁੰਦੇ, ਕਈ ਵਾਰ ਜਵਾਕ ਵੀ ਸਹੀ ਹੁੰਦੇ ਆ। ਪੁੱਤ, ਤੂੰ ਮੇਰਾ ਪੁੱਤ ਹੈ, ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਪੂਰਾ ਯਕੀਨ ਹੈ ਵੀ ਜਿਹੜਾ ਤੂੰ ਫੈਸਲਾ ਲਿਆ ਹੋਊਗਾ ਨਾ, ਉਹ ਸਹੀ ਲਿਆ ਹੋਊਗਾ।
ਸਹੀ ਆ ਮਾਂ।
ਬਾਕੀ ਪੁੱਤ, ਮੇਰੇ ਤੋਂ ਜਿਹੜੀ ਗਲਤੀ ਹੋਈ ਆ ਨਾ, ਮੈਨੂੰ ਉਹਦਾ ਪਛਤਾਵਾ ਹੈ। ਮੇਰੀਆਂ ਅੱਖਾਂ ਤੇ ਲਾਲਚ ਦੀ ਪੱਟੀ ਵੱਜ ਗਈ ਸੀ, ਜਿਹਨੇ ਮੈਨੂੰ ਤੇਰੇ ਨਾਲ ਲੜਨ ਲਈ ਮਜਬੂਰ ਕਰ ਦਿੱਤਾ। ਮੈਨੂੰ ਮਾਫ ਕਰ ਦੇ ਪੁੱਤ।
ਕੋਈ ਨਾ ਮਾਂ, ਮਾਫੀ ਲਈ ਕੋਈ ਗੱਲ ਨਹੀਂ ਮਾਂ। ਤੈਨੂੰ ਸੱਚ ਦੱਸਦਾ ਨਾ, ਇਹੀ ਬਹੁਤ ਵੱਡੀ ਗੱਲ ਆ। ਤੂੰ ਇੱਕ ਵਾਰੀ ਸੋਚ ਕੇ ਦੇਖ ਮਾਂ, ਵੀ ਉਹਦੀ ਸਗੀ ਤਾਈ ਹੋ ਕੇ ਉਹਦੇ ਪੈਰ ਵੱਢੀ ਜਾਂਦੀ ਆ, ਵੀ ਕਿਤੇ ਸਾਡੀ ਕੁੜੀ ਸੁਖੀ ਘਰੇ ਨਾ ਜਾਵੇ, ਸੁੱਖ ਦੀ ਜ਼ਿੰਦਗੀ ਬਤੀਤ ਨਾ ਕਰ ਸਕੇ ਸਿਰਫ ਜ਼ਮੀਨ ਪਿੱਛੇ।
ਸਹੀ ਗੱਲ ਹੈ, ਉਹਦੀ ਤਾਈ ਨੇ ਤਾਂ ਨਾ ਇਹ ਕਹਾਵਤ ਸੱਚ ਸਾਬਤ ਕਰ ਦਿੱਤੀ, ਵੇ ਸ਼ਰੀਕ ਲਾਵੇ ਲੀਕ। ਉਹ ਤੇਰੇ ਤੇ ਲਵਪ੍ਰੀਤ ਦੇ ਰਿਸ਼ਤੇ 'ਚ ਲੀਕ ਹੀ ਪਾਉਣ ਆਈ ਸੀ। ਉਹਨੂੰ ਇਹ ਲੱਗਦਾ ਸੀ ਕਿ ਇਹਨਾਂ ਨੂੰ ਗੁੰਮਰਾਹ ਕਰਕੇ ਨਾ ਮੈਂ ਲਵਪ੍ਰੀਤ ਵਾਲੀ ਜ਼ਮੀਨ ਸਾਰੀ ਆਪ ਹੜੱਪ ਲਵਾਂਗੀ ਤੇ ਇਹਨਾਂ ਦਾ ਰਿਸ਼ਤਾ ਖਰਾਬ ਕਰ ਦੂੰਗੀ। ਪਰ ਸਹੀ ਮੌਕੇ ਤੇ ਸਹੀ ਟਾਈਮ ਤੇ ਨਾ ਤੇਰੀ ਜਿੱਦ ਨੇ ਮੇਰੀਆਂ ਅੱਖਾਂ ਖੋਲਤੀਆਂ। ਜੇ ਤੂੰ ਮੇਰੇ ਮੂਹਰੇ ਝੁੱਕ ਕੇ ਅੱਜ ਵੀ ਕਾਲਜ ਚਲੇ ਜਾਂਦਾ ਨਾ, ਤਾਂ ਮੇਰੀਆਂ ਅੱਖਾਂ ਤੇ ਪਰਦਾ ਚੁੱਕ ਨਹੀਂ ਸੀ ਹੋਣਾ। ਬਸ ਪੁੱਤ, ਸੱਚੀ ਮੈਨੂੰ ਮਾਫ ਕਰ ਦੇ। ਜਾ ਜਿਉ ਲੈ ਆਪਣੀ ਜ਼ਿੰਦਗੀ ਤੇ ਵਿਆਹ ਕਰਵਾ ਲੈ ਲਵਪ੍ਰੀਤ ਨਾਲ।
ਹਾਂ ਮਾਂ, ਮੈਂ ਲਵਪ੍ਰੀਤ ਨਾਲ ਹੁਣੇ ਫੋਨ ਤੇ ਗੱਲ ਕਰਦਾ।
ਹਾਏ ਰੱਬਾ, ਮੇਰੇ ਤੋਂ ਕਿੱਡੀ ਵੱਡੀ ਗਲਤੀ ਹੋ ਚੁੱਕੀ ਸੀ। ਮੈਂ ਮੈਂ ਕਿਸੇ ਤੀਸਰੇ ਦੀਆਂ ਗੱਲਾਂ ਵਿੱਚ ਆ ਕੇ ਦੋ ਪਿਆਰ ਕਰਨ ਵਾਲਿਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਆਪਣੇ ਪੁੱਤ ਦਾ ਘਰ ਬਸਣ ਤੋਂ ਪਹਿਲਾਂ ਹੀ ਪੱਟਣ ਲੱਗੀ ਸੀ। ਸ਼ੁਕਰ ਹੈ ਬਾਬੇ ਨੇ ਮੇਰੀਆਂ ਅੱਖਾਂ ਖੋਲਤੀਆਂ, ਨਹੀਂ ਤਾਂ ਮੇਤੋਂ ਜਾਣੇ ਅਣਜਾਣੇ ਵਿੱਚ ਪਤਾ ਨਹੀਂ ਕਿੱਡੀ ਵੱਡੀ ਗਲਤੀ ਹੋ ਜਾਣੀ ਸੀ। ਮਨ ਕਿੱਦਾਂ ਦੀ ਕੁੱਤੀ ਚੀਜ਼ ਹੈ ਜਿਹੜਾ ਲਾਲਚ ਨਾਲ ਭਰਿਆ ਪਿਆ। ਰੱਬਾ ਮੈਨੂੰ ਮਾਫ ਕਰ ਦੇ ਤੇ ਮੇਰੇ ਪੁੱਤ ਨੂੰ ਹਰ ਇੱਕ ਖੁਸ਼ੀ ਦੇ।
ਪੁੱਤ, ਸੱਚ ਸੱਚ ਗੱਲ ਦੱਸ, ਘੁਮਾ ਫਿਰਿਆ ਕੇ ਨਾ ਗੱਲਾਂ ਕਰੋ।
ਲੈ ਮਾਸੀ, ਸੁਣ ਲਓ ਗੱਲ ਕੀ ਹੈਗੀ। ਜਿਹੜਾ ਬਾਬੇ ਦੇ ਘਰੇ ਗਵਾਂਢੀ ਗਿਆ ਸੀ, ਦੱਸਣਾ ਕੌਣ ਸੀਗਾ, ਕਿਹਨੇ ਜਾ ਕੇ ਕੰਨ ਭਰੇ ਨੇ ਉਹਨਾਂ ਦੇ?
ਹਾਂ, ਤੇਰੀ ਮਾਂ ਨੂੰ ਪਤਾ?
ਮੈਨੂੰ ਕੀ ਪਤਾ?
ਸਾਰਾ ਪਤਾ ਇਹਨੂੰ, ਜਾਣ ਕੇ ਨਹੀਂ ਦੱਸਦੀ ਹੈਗੀ।
ਹਾਏ,
ਮਾਸੀ ਜੀ, ਕੌਣ ਸੀ ਉਹ ਗਵਾਂਢੀ? ਅਸੀਂ ਤਾਂ ਬੰਦੇ ਤਾਂ ਕਦੋਂ ਦਾ ਪਤਾ ਕਰਨ ਨੂੰ ਫਿਰਦੇ ਆ।
ਪਤਾ ਜੇ ਮਿਲ ਜੇ ਜੇ ਮਿਲ ਗਿਆ ਨਾ ਤਾਂ ਛਿੱਤਰ ਦੇਖੀ ਲੱਗਦੇ।
ਇਸੇ ਨੂੰ ਪਤਾ ਹੋਊਗਾ, ਮੈਨੂੰ ਨਹੀਂ ਪਤਾ।
ਸੱਚ ਦੱਸ ਦੇ।
ਵੀਰੇ, ਤੂੰ ਹੀ ਦੱਸ ਦੇ ਕੌਣ ਸੀ ਬੰਦਾ, ਮਾਸੀ ਤਾਂ ਨਹੀਂ ਬੋਲਦੀ।
ਇਹ ਬੋਲਣ ਜੋਗੀ ਰਹੀ ਨਹੀਂ ਬਈ, ਬੋਲੀ ਤਾਂ ਤਾਂ ਇਹੀ ਆਪ ਕਹਾਣੀ ਹੈਗੀ।
ਕਿਉਂ? ਆਪ ਕਹਾਣੀ ਆ? ਮੈਂ ਸਮਝੇ ਨਹੀਂ ਪੁੱਤ ਗੱਲ।
ਲਵਪ੍ਰੀਤ ਇਹੀ ਗਈ ਸੀ।
ਹਾਏ ਮੈਂ ਮਰ ਜਾ,
ਤੂੰ ਜ਼ਬਾਨ ਨੂੰ ਬੰਦ ਕਰ ਲੈ।
ਨਹੀਂ, ਉਹ ਤਾਂ ਤੁਸੀਂ ਦੋਏ ਗਏ ਸੀ ਵੀਰੇ, ਉਹ ਤਾਂ ਮੈਨੂੰ ਪਤਾ ਹੈ।
ਹਾਏ ਵੇ ਰੱਬਾ,
ਆਪਾਂ ਬੰਦੇ ਦਾ ਉਹਦਾ ਪਤਾ ਕਰਨਾ ਹੈ ਜਿਹੜਾ ਮੇਰੇ ਬਾਰੇ ਉਹਨਾਂ ਨੂੰ ਭੜਕਾ ਕੇ ਆਇਆ ਹੈ।
ਬਾਈ ਇਸ ਨੇ ਭੜਕਾਇਆਗਾ, ਮੈਂ ਸਾਹ ਕੱਢਿਆ ਕਰਾਂ, ਮੈਨੂੰ ਕਹਿੰਦਾ ਚੁੱਪ ਕਰ ਜਾਨੀ ਆ, ਮਰ ਜੂਗੀ ਬਸ, ਇਹਦੇ ਕੋਲ ਹੋਰ ਕੋਈ ਗੱਲ ਨਹੀਂ ਸੀਗੀ।
ਹਾਏ ਨੀ ਪੁੱਤ ਗਏ ਨੀ, ਤੂੰ ਭੈਣ ਬਣ ਕੇ ਐਡਾ ਜ਼ੁਲਮ ਕੀਤਾ, ਨੀ ਸ਼ਰਮ ਆਉਣੀ ਚਾਹੀਦੀ ਐ। ਜੇ ਤੇਰੇ ਧੀ ਹੁੰਦੀ ਨਾ ਫੇਰ ਤੈਨੂੰ ਪਤਾ ਲੱਗਦਾ, ਤੂੰ ਹਕਾਰ ਗਈ ਤੇਰੇ ਪੁੱਤ ਨੇ। ਹਾਂ
ਦੇਖਿਆ ਨਹੀਂ ਓਏ, ਪਾਤਾ ਨਾ ਤੇਲ ਆ ਕੇ।
ਉਹ ਦੇਖ ਲੈ ਕਰਤੂਤ ਇਹਦੀ।
ਤੈਨੂੰ ਕਿੰਨਾ ਕਿਹਾ ਤੀ ਮੈਂ ਖੇਤ ਆ।
ਫਿਰ ਉਹ ਮੈਂ ਕੀ ਕਰਦਾ ਦੱਸ ਮੈਨੂੰ ਪਹਿਲਾਂ, ਪੰਦਰਾਂ ਦਿਨ ਹੋ ਗਏ ਮੈਨੂੰ।
ਪੁੱਤ ਲਵਪ੍ਰੀਤ ਝੂਠ ਮਾਰਦਾ ਇਹ, ਇਹੀ ਜੀ ਕੋਈ ਗੱਲ ਨਹੀਂ ਹੈਗੀ।
ਬਸ ਕਰੋ ਤਾਇਆ ਜੀ, ਕੌਣ ਸੱਚਾ ਹੈ ਕੌਣ ਝੂਠਾ ਉਹ ਤਾਂ ਮੈਨੂੰ ਪਤਾ ਹੀ ਹੈ। ਇਹ ਤਾਂ ਵੀਰੇ ਦੇ ਦੱਸਣ ਤੋਂ ਪਹਿਲਾਂ ਹੀ ਮੈਨੂੰ ਬਾਵੇ ਦਾ ਫੋਨ ਆ ਗਿਆ ਸੀ ਕਿ ਕਰਤੂਤਾਂ ਤੁਸੀਂ ਖੜਾ ਕੇ ਆਏ ਮੇਰੇ ਸਹੁਰਿਆਂ ਦੇ ਘਰੇ। ਉਹ ਤਾਂ ਮੈਂ ਤੁਹਾਡੇ ਮੂੰਹੋਂ ਨਾ ਸੱਚ ਕਢਵਾਉਣਾ ਸੀ।
ਸੁਣ ਲਿਆ
ਮੈਂ ਕਿਹੜੇ ਮੂੰਹ ਨਾਲ ਕਹਾਂ ਵੀ ਤੂੰ ਮੇਰੀ ਮਾਂ ਦੀ ਭੈਣ ਹੈ? ਇਹਦਾ ਮਤਲਬ ਤੁਹਾਨੂੰ ਦੋਹਾਂ ਨੂੰ ਵੀ ਸੱਚ ਪਤਾ ਹੈ? ਭਾਈ ਤੁਹਾਨੂੰ ਵੀ ਤੇ ਡੈਡੀ ਤੁਹਾਨੂੰ ਵੀ।
ਪਤਾ ਸੀ ਪੁੱਤ, ਅਸੀਂ ਕਹਿੰਦੇ ਵੀ ਜੇ ਕਾਹਨੂੰ ਘਰੇ ਕਲੇਸ਼ ਕਰਨਾਗਾ, ਤੈਨੂੰ ਵਿਆਹ ਕੇ ਤੋਰ ਦਿੰਦੇ ਆ, ਇਹਦਾ ਹੈਗੀ ਆ ਜਿਹੇ ਜੀ ਹੈਗੀ ਆ, ਸਾਰੇ ਤਾਂ ਨਾ ਇਹਦੇ ਵਰਗੇ ਬਣੀਏ।
ਬਾਈ ਕਲੇਸ਼ ਕਰਕੇ ਸਾਰੇ ਚੁੱਪ ਦੇ ਬਾਈ, ਸਭ ਤੋਂ ਪਹਿਲਾਂ ਬਾਪੂ ਨੂੰ ਦੱਸਿਆ ਸੀ ਮੈਂ।
ਬਾਈ ਨੇ ਮੈਨੂੰ ਦੱਸਿਆਗਾ।
ਪੁੱਤ ਕਈ ਵਾਰ ਹਾਲਾਤ ਇਹੋ ਜਿਹੇ ਹੋ ਜਾਂਦੇ ਨੇ, ਚੁੱਪ ਰਹਿਣਾ ਪੈ ਜਾਂਦਾ।
ਬਾਈ, ਐਡਾ ਵੱਡਾ ਜ਼ੁਲਮ, ਉਹ ਵੀ ਮੇਰੀ ਧੀ ਤੇ।
ਇਹਦਾ ਮਤਲਬ ਮੈਂ ਤਾਂ ਫਿਰ ਤੁਹਾਡੇ ਸਾਰਿਆਂ ਵਾਸਤੇ ਮਰ ਗਈ। ਮੈਂ ਤਾਂ ਤੁਹਾਡੇ ਸਾਰਿਆਂ ਦੀ ਖੁਸ਼ੀ ਵੀ ਨਹੀਂ ਲੱਗੀ।
ਕਿਉਂ ਮਰ ਗਈ ਪੁੱਤ?
ਤੁਹਾਨੂੰ ਸਾਰਿਆਂ ਨੂੰ ਸੱਚ ਪਤਾ ਹੋਣ ਦੇ ਬਾਵਜੂਦ ਵੀ ਮੇਰੇ ਤੋਂ ਲੁਕੋਇਆ।
ਰੋਣਾ ਪੁੱਤ,
ਨਾ ਬਾਈ ਲਵਪ੍ਰੀਤ।
ਤੇ ਕੀ ਮਾੜਾ ਕੀਤਾ ਸੀ ਮੈਂ ਤੁਹਾਡਾ? ਕੀ ਮਾੜਾ ਕੀਤਾ ਸੀ
ਉਹ ਪੁੱਤ
ਮੇਰਾ ਮਾੜਾ ਕੀਤਾ ਸੀ ਤੈਂ ਜਦੋਂ ਮੇਰੇ ਪੁੱਤਾਂ ਦੀ ਜ਼ਮੀਨ ਖੋਹਣ ਲੱਗੀ ਐ। ਕਿਹੜੀ ਕੁੜੀ ਐ ਜਿਹੜੀ ਵਿਆਹ ਤੋਂ ਪਹਿਲਾਂ ਹੀ ਸਹੁਰਿਆਂ ਨੂੰ ਜ਼ਮੀਨ ਦੇ ਦਿੰਦੀ ਐ?
ਮਤਲਬ ਤੁਹਾਨੂੰ ਸਿਰਫ ਔਰ ਸਿਰਫ ਜ਼ਮੀਨ ਪਿਆਰੀ ਹੈ। ਮੈਂ ਤਾਂ ਇੱਕ ਵਾਰ ਸੋਚਿਆ ਸੀ ਕਿ ਤੁਹਾਨੂੰ ਆਪਣੀ ਗਲਤੀ ਦਾ ਨਾ ਪਛਤਾਵਾ ਹੋ ਗਿਆ।
ਪੁੱਤ ਰੋਣਾ ਤੂੰ, ਰੋਣਾ ਨਹੀਂ ਹੈਗਾ, ਆਪਾਂ ਨੂੰ ਸੱਚਾਈ ਪਤਾ ਲੱਗ ਗਈ ਨਾ।
ਪੁੱਤ ਮੈਂ ਤਾਂ ਤੈਨੂੰ ਉਹਦੇ ਵੀ ਕਿਹਾ ਸੀ ਨਾ ਵੀ ਅਸੀਂ ਤਿਆਰ ਹੈ, ਜਿਹੜਾ ਡੇਢ ਕਿੱਲਾ ਤੇਰਾ ਆਉਂਦਾ ਲਵਾ ਦਾਂਗੇ ਮੁੰਡੇ ਦੇ ਨਾਂ।
ਹੂੰ
ਪੁੱਤ ਮੈਂ ਤਾਂ ਹਮੇਸ਼ਾ ਤੇਰੀ ਭਲਾਈ ਚਾਹੀ ਹੈ।
ਬਾਈ ਜ਼ਮੀਨ ਲੈ ਲੈਂਦੇ ਪਰ ਐਡਾ ਜ਼ੁਲਮ ਨਹੀਂ ਸੀ ਕਰਨਾ ਮੇਰੀ ਭੈਣ ਨੇ ਮੇਰੀ ਧੀ ਤੇ।
ਮਾਸੀ ਸਾਡੇ ਤੇ ਕੋਈ ਮਨਾਂ ਦੀ ਖੋੜ ਨਹੀਂ ਹੈਗੀ, ਕੱਲਾ ਸਿਰਫ ਮਾਂ ਦਾ ਕੀਤਾ ਕਰਾਇਆ ਜੋ ਹੈਗਾ। ਅਸੀਂ ਸਾਰੇ ਦਿਲ ਦੇ ਸਾਫ਼ ਆਂਗੇ, ਤੁਹਾਡੇ ਨਾਲ ਖੜੇ ਆਂਗੇ।
ਮਾਂ ਪਿਓ ਨਾ ਆਪਣੇ ਬੱਚਿਆਂ ਵਾਸਤੇ ਕੁਰਬਾਨੀ ਵੀ ਦੇ ਦਿੰਦੇ ਨੇ, ਆਪਦੀ ਜਾਨ ਵੀ ਦੇ ਦਿੰਦੇ ਨੇ। ਤੂੰ ਮੇਰੀ ਮਾਂ ਦੀ ਭੈਣ ਸੀ, ਮੇਰੇ ਤਾਂ ਮਾਂ ਹੀ ਲੱਗੀ ਨਾ ਇੱਕ ਪ੍ਰਕਾਰ ਦੀ। ਤੂੰ ਫਿਰ ਵੀ ਨਹੀਂ ਸੋਚਿਆ, ਤੂੰ ਸਿਰਫ ਇਹ ਸੋਚ ਲਿਆ ਕਿ ਮੈਂ ਤੇਰੀ ਭੈਣ ਦੀ ਕੁੜੀ ਆ। ਜੇ ਤੂੰ ਚਾਹੁੰਦੀ ਨਾ ਮਾਸੀ ਤਾਂ ਸਾਨੂੰ ਆਪਦੀ ਧੀ ਵੀ ਬਣਾ ਸਕਦੀ ਸੀ। ਨਾਲੇ ਮੈਂ ਕਿਹੜਾ ਜ਼ਮੀਨ ਲੈ ਕੇ ਭੱਜਣ ਚੱਲੀ ਸੀ। ਉਹ ਤਾਂ ਬਸ ਐ ਸੀ ਵੀ ਮੁੰਡੇ ਦੀ ਮਾਂ ਇਸ ਚੀਜ਼ ਤੇ ਅੜੀ ਹੋਈ ਸੀ ਕਿ ਜੇ ਮੈਨੂੰ ਜ਼ਮੀਨ ਮਿਲੂਗੀ ਮੈਂ ਤਾਂ ਵਿਆਹ ਵਾਸਤੇ ਮੰਨੂਗੀ। ਤੂੰ ਕੁਛ ਵੀ ਕਰ ਸਕਦੀ ਸੀ ਮਾਸੀ, ਮੇਰਾ ਵਿਆਹ ਉੱਥੇ ਹੋ ਜਾਂਦਾ, ਛੋਟੀ ਭੈਣ ਦੀ ਜ਼ਮੀਨ ਤਾਂ ਤੇਰੇ ਕੋਲ ਹੀ ਰਹਿ ਜਾਂਦੀ।
ਬਸ ਪੁੱਤ,
ਅੱਜ ਨੇ ਇਹਨੇ ਸਾਬਿਤ ਕਰਤਾ, ਕੋਈ ਮਾਸੀ, ਮਾਮੀ, ਭੂਆ ਕੋਈ ਕਿਸੇ ਦੀ ਨਹੀਂ, ਜਿੱਥੇ ਮਾਂ ਹੈ ਉੱਥੇ ਸਿਰਫ ਮਾਂ ਹੀ ਹੈ।
ਜਿਹਦੀਆਂ ਧੀਆਂ ਹੁੰਦੀਆਂ ਨਾ, ਉਸੇ ਮਾਂ ਨੂੰ ਪਤਾ ਹੁੰਦਾ ਵੀ ਮੇਰੀਆਂ ਧੀਆਂ ਨਹੀਂ, ਦੂਜੇ ਦਾ ਕੁਛ ਨਹੀਂ ਕੋਈ ਲੱਗਦਾ ਹੁੰਦਾ।
ਪਹਿਲਾਂ ਤਾਂ ਚਾਹੇ ਉਹ ਮੇਰੇ ਨਾਲ ਰਿਸ਼ਤਾ ਜੋੜ ਵੀ ਲੈਂਦੀ ਉਹਦੀ ਮਾਂ, ਪਰ ਹੁਣ ਇਹ ਸੋਚ ਕੇ ਕਿ ਉਹਦੀ ਸਕੀ ਮਾਸੀ ਆਪਦੀ ਭਤੀਜੀ ਨੂੰ ਕਰੈਕਟਰਲੈਸ ਕਹਿ ਕੇ ਗਈ ਹੈ, ਮੇਰਾ ਰਿਸ਼ਤਾ ਲੈ ਲੂਗੀ ਉਹ।
ਉਹ ਪਤਾ ਹੀ ਆ ਪੁੱਤੇ ਨੂੰ, ਉਹਨੂੰ ਕਿਹੜਾ ਪਤਾ ਨਹੀਂ ਇਹਦੇ ਵਰਗਾ, ਸਾਰਾ ਕੁਝ ਗੱਲ ਕਰ ਲਾਂਗੇ, ਤੂੰ ਸ਼ਾਂਤ ਰਹਿ ਬਸ। ਮੁੰਡਾ ਆਪਣੇ ਨਾਲ ਸਹੀ ਹੈ, ਉਹਦੀ ਮਾਂ ਨੂੰ ਅਸੀਂ ਆਪੇ ਮਨਾਵਾਂਗੇ, ਚਾਹੇ ਪੈਰੀ ਹੱਥ ਲਾਉਣੇ ਪੈਣ। ਤੇਰਾ ਰਿਸ਼ਤਾ ਉੱਥੇ ਹੀ ਹੋਊ ਹੁਣ।
ਹਾਂ
ਗੱਲ ਸੁਣ ਲੈ ਕੰਨ ਖੋਲ ਕੇ ਮੇਰੀ, ਉਹਦੇ ਤਾਂ ਦਵਾਈ ਤੂੰ ਪੀਂਦੀ ਦੀ ਚੱਕ ਕੇ, ਅੱਜ ਤੇਰੇ ਹਲਕ 'ਚ ਮੈਂ ਸੁੱਟੂਗਾ, ਤਾਂ ਕਿਸੇ ਪਾਸੇ ਨਹੀਂ ਮੈਨੂੰ ਖੜਨ ਜੋਗਾ ਛੱਡਿਆ। ਚੁੱਪ ਕਰਕੇ ਮੇਰੇ ਘਰੋਂ ਦਫਾ ਹੋ ਜਾ, ਕੋਈ ਲੋੜ ਨਹੀਂ ਮੈਨੂੰ ਤੇਰੀ।
ਠੀਕ ਹੈ, ਤਾਂ ਮੁੜ ਕੇ ਹੁਣ ਮੈਨੂੰ ਸੁਨੇਹਾ ਵੀ ਨਾ ਭੇਜੋ ਤੇ ਲੈਣ ਵੀ ਨਾ ਆਇਓ। ਮੈਂ ਜਾਂਦੀ ਆਂ ਆਪਦੇ ਪੇਕੀ।
ਕੀ ਕਰਾਉਣਾ ਤੇਥੋਂ? ਜਾ।
ਠੀਕ ਹੈ, ਦੇ ਦਿਓ ਜ਼ਮੀਨ ਸਾਰੀ ਇਹਨਾਂ ਨੂੰ, ਸਾਰੀ ਉਮਰ ਕਮਾ ਕੇ ਖਵਾ ਲੂ।
ਤਾਇਆ ਜੀ, ਬਾਵੇ ਦਾ ਫੋਨ ਆ ਰਿਹਾ ਮੈਨੂੰ,
ਚੱਕ ਲੈ ਪੁੱਤ।
ਇੱਕ ਮਿੰਟ। ਹੈਲੋ
ਹਾਂ ਲਵਪ੍ਰੀਤ, ਮੈਂ ਨਾ ਮਾਂ ਮਾਂ ਨੂੰ ਤਾਈ ਦੀ ਸਾਰੀ ਕਰਤੂਤ ਦੱਸਤੀ ਤੇ ਉਹ ਤਾਈ ਤੇ ਨਾ ਇੰਨਾ ਖਿਝੀ ਪਈ ਆ। ਪਰ ਇੱਕ ਖੁਸ਼ੀ ਦੀ ਗੱਲ ਵੀ ਆ ਯਾਰ, ਮਾਂ ਨਾ ਆਪਣੇ ਵਿਆਹ ਲਈ ਮੰਨ ਗਈ ਤੇ ਨਾਲੇ ਮਾਂ ਨੇ ਇਹ ਗੱਲ ਕਹੀ ਆ ਵੀ ਮੈਨੂੰ ਲਵ ਦੀ ਜ਼ਮੀਨ ਨਾਲ ਕੋਈ ਪ੍ਰੇਮ ਨਹੀਂ ਹੈਗਾ, ਬਸ ਆਪਣੇ ਤੇਰੇ ਤੇ ਲੱਭੇ ਦੋ ਕੱਪੜੇ ਜਾ ਜੇ, ਮੈਨੂੰ ਕਹਿੰਦੀ ਕਬੂਲ ਆ।
ਬਾਵੇ, ਸੱਚੀ?
ਸੱਚੀ ਯਾਰ, ਸੱਚੀ ਯਾਰ, ਸੱਚੀ।
ਠੀਕ ਹੈ,
ਦੇਖਿਆ, ਤੂੰ ਰਹਿ ਗਈ ਆਪਦੇ ਔਕਾਤ ਚ, ਸਾਰਾ ਕੰਮ ਠੀਕ ਹੋ ਜਾਊਗਾ। ਪਰ ਮੇਰੀ ਭੈਣ ਨਹੀਂ
ਪਰ ਇਸ ਦਾ ਮਤਲਬ ਨਾ ਐ ਨਾ ਸਮਝ ਲਿਓ ਤੁਸੀਂ ਕਿ ਜੇ ਮੇਰੇ ਸਹੁਰੇ ਨੇ ਇਹ ਗੱਲ ਦਾ ਜਵਾਬ ਦੇਤਾ ਨਾ ਕਿ ਸਾਨੂੰ ਜ਼ਮੀਨ ਨਹੀਂ ਚਾਹੀਦੀ, ਰਿਸ਼ਤਾ ਮਨਜ਼ੂਰ ਹੈ, ਤਾਂ ਮੈਂ ਜ਼ਮੀਨ ਤੁਹਾਡੇ ਪੁੱਤਾਂ ਦੇ ਨਾਮ ਕਰਵਾ ਦੂੰਗੀ। ਬੇਸ਼ੱਕ ਉਹਨਾਂ ਨੇ ਮੇਰਾ ਕਦੇ ਮਾੜਾ ਨਹੀਂ ਕੀਤਾ, ਮੇਰੇ ਸਕੇ ਭਰਾ ਨੇ, ਪਰ ਕੋਈ ਗੱਲ ਨਹੀਂ, ਮੇਰੀ ਛੋਟੀ ਭੈਣ ਹੈਗੀ ਹੈ, ਮੇਰੇ ਮਾਂ ਪਿਓ ਹੈਗੇ ਨੇ, ਜ਼ਮੀਨ ਮੈਂ ਉਹਨਾਂ ਨੂੰ ਹੀ ਦੇ ਕੇ ਜਾਊਂਗੀ। ਮੈਂ ਆਪਣੀ ਭੈਣ ਦੇ ਨਾਮ ਜ਼ਮੀਨ ਕਰਵਾਉਂਗੀ, ਆਪਣੀ ਭੈਣ ਦੇ ਨਾਮ। ਜਦੋਂ ਮੇਰੀ ਕੋਈ ਮਾਸੀ ਨਹੀਂ ਬਣ ਸਕੀ ਨਾ, ਫਿਰ ਮੇਰੀ ਮਾਸੀ ਦਾ ਕੋਈ ਮੁੰਡਾ ਵੀ ਨਹੀਂ।
ਪੁੱਤ, ਇਹ ਮੇਰੀ
ਬਸ ਠੀਕ ਹੈ, ਮੈਂ ਵੀ ਚੱਲੀ ਆਂ ਆਪਦੇ ਪੇਕੀ। ਜਿੰਨਾ ਚਿਰ ਇਸ ਘਰ ਚ ਕੰਧ ਨਹੀਂ ਨਾ ਨਿਕਲਦੀ ਤੇ ਮੈਂ ਵੀ ਵਾਪਸ ਕਦੇ ਨਹੀਂ ਆਉਂਗੀ।
ਤੂੰ ਮੇਰੀ ਭੈਣ ਨੇ ਦੇਣਾ ਦੇਣਾ।
ਤਾਂ ਤੂੰ ਆ ਤੂੰ।
ਹਾਂ,
ਚੱਲ ਛੱਡੋ ਪਰੇ ਹੁਣ।
ਕਿੰਨੇ ਬੋਲਦੀ ਹੈ।
ਬਾਈ ਲਵਪ੍ਰੀਤ, ਤੇਰੀ ਜ਼ਮੀਨ ਤੋਂ ਸਾਨੂੰ ਕੁਝ ਨਹੀਂ ਲੈਣਾ ਹੈਗਾ। ਜਾਂ ਤਿੰਨ ਕਿੱਲੇ ਆਪਣੇ ਨਾਂ ਹੁੰਦੇ ਫੇਰ ਫਿਰ ਵੀ ਰੋਟੀ ਖਾਂਦੇ ਆਪਾਂ।
ਨਹੀਂ ਕਾਲੇ ਪੁੱਤ, ਇਹ ਜ਼ਮੀਨ ਪਿੱਛੇ ਪਿੱਟਣੇ ਪਏ ਨੇ ਦੇ। ਤੁਹਾਨੂੰ ਦੋਨੇ ਭਰਾਵਾਂ ਨੂੰ ਪਤਾ ਸੀ, ਐਡਾ ਵੱਡਾ ਪਰਦਾ ਰੱਖਿਆ ਮੈਥੋਂ। ਇੱਕ ਵਾਰ ਤਾਂ ਥੋੜੀ ਜਿਹੀ ਗੱਲ ਦੱਸ ਦਿੰਦੇ ਬਾਈ।
ਮਾਂ ਮੇਰੀ ਨੀਤ ਸੱਚੀ ਸੀ, ਮੇਰਾ ਦਿਲ ਸਾਫ਼ ਸੀ, ਤਾਂ ਹੀ ਤਾਂ ਉਹ ਮੰਨ ਗਏ ਵਿਆਹ ਵਾਸਤੇ।
ਕਰਦੇ ਕੀ ਅਸੀਂ ਮਜਬੂਰ ਸੀ।
ਨਹੀਂ ਤਾਂ ਇੰਨੀ ਲਾਲਚੀ ਔਰਤ ਜਿਹੜੀ ਕਹਿੰਦੀ ਸੀ ਮੈਂ ਜ਼ਮੀਨ ਤੋਂ ਬਿਨਾਂ ਸਾਥ ਨਹੀਂ ਲੈਣਾ, ਉਹ ਇੱਕ ਮਿੰਟ 'ਚ ਕਿਵੇਂ ਬਦਲ ਸਕਦੀ ਹੈ? ਉਹ ਸਿਰਫ ਤਾਂ ਬਦਲ ਗਈ, ਉਹਨੂੰ ਪਤਾ ਸੀ ਵੀ ਇੱਥੇ ਤਾਂ ਖੇਤ ਦੀ ਬਾੜੀ ਖੇਤ ਨੂੰ ਖਾਈ ਜਾਂਦੀ ਹੈ।
ਹਾਂ ਪੁੱਤ, ਸਹੀ ਨੇ ਉਹ ਬੰਦੇ, ਸਹੀ ਨੇਗੇ।
ਅਕਲੇਸ਼ ਕਰਕੇ ਚੁੱਪ ਤੇ ਮਾਸੀ ਅਸੀਂ ਵੀ ਇੱਕ ਨਾ ਇੱਕ ਦਿਨ ਜੇ ਆਪਾਂ ਮਸਾਂ ਇਕੱਠੇ ਹੋਵਾਂਗੇ ਫੇਰ ਅੱਡ ਹੋ ਜਾਂਗੇ।
ਨਾਲੇ ਨਾ ਹੁਣ ਮੇਰੀ ਸਾਰੇ ਜਣੇ ਕੰਨ ਖੋਲ ਕੇ ਗੱਲ ਸੁਣ ਲਓ। ਇਸ ਘਰ ਦੇ ਵਿੱਚ ਰੋਟੀ ਬਣਾਉਣ ਵਾਲੀਆਂ ਸੀ ਦੋਏ ਭੈਣਾਂ ਤੇ ਸਾਡੀ ਮਾਂ ਹੈਗੀ ਹੈ।
ਮਾਸੀ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਾ ਕਰਿਓ। ਮਾਸੀ ਨੇ ਕਿਹਾ ਨਾ ਕਿ ਜਦੋਂ ਘਰ 'ਚ ਕੰਧ ਨਿਕਲੂ ਮੈਂ ਉਦੋਂ ਆਉਂਗੀ, ਇਹਦਾ ਮਤਲਬ ਘਰ 'ਚ ਕੰਧ ਨਿਕਲੂਗੀ। ਘਰ 'ਚ ਕੰਧ ਨਹੀਂ ਨਿਕਲਣੀ ਚਾਹੀਦੀ। ਜੇ ਘਰ 'ਚ ਕੰਧ ਨਹੀਂ ਨਿਕਲਦੀ, ਇਹਦਾ ਮਤਲਬ ਫਿਰ ਮਾਸੀ ਮੁੜ ਕੇ ਵੀ ਨਹੀਂ ਆਉਂਦੀ। ਹੁਣ ਮਾਸੀ ਨੇ ਜਿੱਥੇ ਰਹਿਣਾ ਉੱਥੇ ਰਹੇ।
ਆਪਾਂ ਕੀ ਕਰਾਉਣਾ ਪੁੱਤ ਤੋਂ, ਜਦ ਆਪਣੀਆਂ ਜੜਾਂ 'ਚ ਦਾਤੀ ਫੇਰਦੀ ਆ ਉਹ।
ਇਹੋ ਜਿਹਾ ਬੰਦਾ ਕੁਛ ਵੀ ਕਰ ਸਕਦਾ। ਇਹ ਤਾਂ ਚੱਲ ਭਾਨੀ ਮਾਰੀ ਸੀ, ਉਹਦਾ ਕੀ ਪਤਾ ਸੀ ਮੇਰੀਆਂ ਧੀਆਂ ਨੂੰ ਵੀ ਮਾਰ ਦਿੰਦੀ ਜ਼ਹਿਰ ਪਾ ਕੇ।
ਭਾਈ ਜੇ ਭਾਨੀ ਮਾਰਦੀ ਗੱਲ ਵੱਖਰੀ ਤੀ ਜਰਲਾਂ ਦੇ, ਜਿਹੜੀਆਂ ਇਹ ਤੇ ਜਵਾਕੜੀ ਤੇ ਤੋਮਤਾਂ ਲਾਈਆਂ ਨੇ।
ਹੈ, ਬਸ ਗੱਲ ਤਾਂ ਉਹੀ ਆ ਬਾਈ।
ਬਾਈ
ਨਾਲੇ ਤੌਂਤਾਂ ਵੀ ਉਦੋਂ ਲਾਈਆਂ ਗਈਆਂ ਨੇ ਜਦੋਂ ਵੀਰਾ ਨਾਲ ਗਿਆ ਸੀ। ਇਹਦਾ ਮਤਲਬ ਵੀਰਾ ਵੀ ਅੱਧ ਤੱਕ ਕਸੂਰਵਾਰ ਤਾਂ ਹੈਗਾ ਹੀ ਹੈ।
ਹੂੰ
ਕਿਉਂ ਨਹੀਂ ਵੀਰੇ ਨੇ ਆ ਕੇ ਦੱਸਿਆ ਸਾਰਾ ਕੁਛ?
ਬਾਈ ਲਵਪ੍ਰੀਤ ਦੱਸਿਆ ਸੀ ਬਾਈ, ਮੈਂ ਬਾਪੂ ਨੂੰ ਦੱਸਿਆ ਸੀਗਾ, ਮੈਂ ਹੋਰ ਕਿਹਨੂੰ ਦੱਸਦਾ ਮੈਂ?
ਨਹੀਂ, ਮੈਂ ਤੁਹਾਨੂੰ ਦੱਸਿਆ ਨਾ।
ਇਹਨੂੰ ਪੁੱਤ ਮੈਂ ਹੀ ਰੋਕਿਆ ਸੀਗਾ, ਮੈਂ ਤੁਹਾਡੇ ਭੈਣ ਭਾਈਆਂ 'ਚ ਫਰਕ ਪਊਗਾ, ਤੁਸੀਂ ਤਾਂ ਹੁਣ ਸਾਡੇ ਤੇ ਖੂਨ ਡੋਲਦੇ ਹੋ, ਪਰ ਉਸਨੇ ਉਹਨੇ ਕੀ ਕਰਿਆ, ਆਹ ਸਿਲਾ ਦਿੱਤਾ ਆਪਾਂ ਨੂੰ।
ਬਾਈ ਬਾਈ ਤੂੰ ਸਾਡੇ ਪਿੱਛੇ ਲੱਗ ਕੇ ਆਪਦਾ ਘਰ ਨਾ ਬਰਬਾਦ ਕਰੀ, ਹੁਣ ਆਪਣੇ ਘਰ ਬਾਰੇ ਸੋਚ ਲੈ।
ਨਹੀਂ ਨਹੀਂ, ਮੈਂ ਇਹੀ ਜਿਹੀ ਔਰਤ ਨੂੰ ਰੱਖ ਕੇ ਕੀ ਕਰਨਾ?
ਇਸ ਤਾਂ ਅੱਜ ਵੀ ਰੋਕਦੇ ਸੀ ਕਾਲੇ ਨੂੰ ਫਿਰ ਸਾਡੇ।
ਅੱਜ ਧੀਆਂ ਨਾਲ ਕਰਦੀ ਐ, ਕੱਲ ਨੂੰ ਨੂੰਹਾਂ ਨਾਲ ਕਰੂਗੀ।
ਸਹੀ ਹੈ ਗੱਲ ਤੁਹਾਡੀ।
ਮੈਂ ਨਹੀਂ ਉਹਨੂੰ ਰੋਕਦਾ, ਜਾਣ ਦੇ ਜਿੱਥੇ ਜਾਂਦੀ ਹੈ।
ਚਲੋ ਰੱਬ ਦਾ ਸ਼ੁਕਰ ਹੈ, ਆਪਣਾ ਮਸਲਾ ਹੱਲ ਹੋ ਗਿਆ, ਰਿਸ਼ਤਾ ਹੋ ਗਿਆ ਆਪਣਾ ਕੁੜੀ ਦਾ ਉੱਥੇ ਵਧੀਆ। ਚੱਲ ਜਾਂਦੀ ਆ ਜਾਵੇ ਬਾਈ, ਲੈਣਾ ਵੀ ਕੀ ਆ, ਜਦੋਂ ਆਪੇ ਧੱਕੇ ਖਾ ਕੇ ਆਜੂ ਉੱਥੋਂ ਮਾਰਨਗੇ ਹੱਡਾਂ ਤੇ, ਕੱਟਣ ਵਾਲੀ ਹੈਗੀ ਆ ਉੱਥੇ ਇਹ।
ਤਾਇਆ ਜੀ, ਇਸ ਤੋਂ ਪਹਿਲਾਂ ਕਿ ਕੋਈ ਹੋਰ ਅੜਚਨ ਆ ਜੇ ਸਾਡੇ ਰਿਸ਼ਤੇ 'ਚ, ਮਾਸੀ ਦਾ ਤਾਂ ਮੈਨੂੰ ਪਤਾ ਹੈ ਕਰਤੂਤਾ ਤੋਂ ਇਹਨੇ ਆਵਾਜ਼ ਨਹੀਂ ਆਉਣਾ। ਇਹ ਚਾਹੇ ਆਪਦੇ ਪੇਕੇ ਮੈਂ ਕੀ ਸਹੀ, ਸਾਜ਼ਿਸ਼ਾਂ ਤਾਂ ਇਹ ਘੜੂਗੀ। ਇਸ ਲਈ ਮੈਂ ਇਹ ਚਾਹੁੰਦੀ ਹਾਂ ਵੀ ਮੈਂ ਉਹਨਾਂ ਨੂੰ ਫੋਨ ਕਰਦਾ, ਜਿੰਨੀ ਛੇਤੀ ਹੋ ਸਕੇ ਨਾ ਸਾਡੀ ਇੰਗੇਜਮੈਂਟ ਕਰ ਦਿਓ।
ਹਾਂ ਪੁੱਤ, ਕਹਿ ਦੇ ਉਹਨਾਂ ਨੂੰ ਕੋਈ ਦਿਨ ਰੱਖ ਕੇ ਵਧੀਆ ਹੀ ਆਪਾਂ ਕਰਦਾ ਨਹੀਂ,
ਠੀਕ ਹੈ ਤਾਇਆ ਜੀ,
ਇਹਦਾ ਕੋਈ ਪਤਾ ਨਹੀਂ ਕਿਹੜੀ ਚਾਲ ਚੱਲ ਜੇ।
ਠੀਕ ਆ ਪੁੱਤ, ਕਰ ਦੇ ਫੋਨ ਪੁੱਤ।
ਮੈਂ ਫੋਨ ਕਰ ਦਿੰਨੀ ਆ।